ਲੋ ਵੀ ਭਰਾਵੋ, ਅੱਜ ਪਹੁੰਚ ਗਏ ਆਪਾਂ ਭਦੌੜ, ਭਦੌੜ ਤੋਂ ਤਿੰਨ ਕਿਲੋਮੀਟਰ ਪਿੰਡ ਤਲਵੰਡੀ ਬੀਹਲੀ, ਤੇ ਮੇਰੇ ਨਾਲ ਬਾਈ ਜੋਬਨ ਹੋਊਗਾ। ਇੱਧਰ ਖੜੇ ਨੇ ਜੌਂਡੀਅਰ ਤੇ ਇੱਧਰ ਖੜੇ ਨੇ ਨਿਊ ਹਾਲੈਂਡ ਛੱਤੀ ਤੀਹ। ਕੱਲੇ ਕੱਲੇ ਦੀ ਜਾਣਕਾਰੀ ਦਿੰਨੇ ਆ ਤੇ ਬਾਈ ਜੋਬਨ ਨਾਲ ਮਿਲਦੇ ਆ ਆਪਾਂ ਪਹਿਲਾਂ। ਸਤਿ ਸ਼੍ਰੀ ਅਕਾਲ ਬਾਈ।
ਸਤਿ ਸ਼੍ਰੀ ਅਕਾਲ।
ਪਹਿਲਾਂ ਤਾਂ ਆਹ ਟ੍ਰੈਂਡਿੰਗ ਵਾਲੇ ਲੱਭ ਲਿਆਂਦੇ, ਜੌਂਡੀਅਰ ਵੀ ਲੱਭ ਲਿਆਂਦੇ ਤੇ ਆ ਜੱਗੇ ਬੌਸ ਵਾਲੇ ਵੀ ਲੱਭ ਲਿਆ, ਤੇ ਆਹ ਪੁਰਾਣਾ ਮਾਡਲ ਹੈ।
ਹਾਂਜੀ ਹਾਂਜੀ, ਜੱਗੇ ਬਹੁਤ ਲੱਭ ਲੈਂਦੇ। ਹਾਂਜੀ, ਇਹ ਪੂਰਾ ਦੋ ਹਜ਼ਾਰ ਮਾਡਲ ਆ।
ਕਿੰਨਾ ਮਾਡਲ ਆ ਬਾਈ ਇਹ? ਪੂਰਾ ਦੋ ਹਜ਼ਾਰ ਮਾਡਲ ਹੈ,
ਹਾਂ, ਪੀ ਵੀ ਜ਼ੀਰੋ ਸੱਤ ਪੰਜਾਬ ਦਾ ਨੰਬਰ ਆ।
ਪੰਜਾਬ ਦਾ ਨੰਬਰ ਹੈ। ਬਈ ਕੰਡੀਸ਼ਨ ਪੱਖੋਂ ਕਿਵੇਂ ਆ?
ਹਾਂਜੀ, ਕੰਡੀਸ਼ਨ ਇੰਜਣ ਤੇ ਪੰਪ ਦਾ ਕੰਮ ਜਮਾਂ ਨਵਾਂ ਹੋਇਆ ਟਰੈਕਟਰ ਦਾ।
ਤੇ ਆਹ ਸੋਹ ਦੀ ਕੰਡੀਸ਼ਨ
ਹਾਂ, ਸੋ ਉੱਤੋਂ ਹਲਕੀ ਫੁਲਕੀ ਪੇਂਟ ਆ ਇਹਦੇ, ਫਲੈਰੀ ਲੈ ਜਾਂਦੀ ਹੈ, ਸਟਿੱਕਰ ਦੁਬਾਰਾ ਲੱਗੇ ਹੋਏ ਆ।
ਮਤਲਬ ਹੋਇਆ ਹੋਇਆ ਲਗਭਗ ਮਾੜਾ ਮੋਟਾ ਹੀ ਹੋਇਆ ਹੋਇਆ, ਥੱਲੋਂ ਓਰੀਜਨਲ ਹੈ।
ਹਾਂ ਹਾਂ ਹਾਂ, ਮਾੜਾ ਮੋਟਾ ਥੱਲੋਂ ਓਰੀਜਨਲ ਹੀ ਆ। ਹਾਂਜੀ ਹਾਂਜੀ, ਟਾਇਰ ਹੈਗੇ ਆ ਚਾਲੀ ਪੰਤਾਲੀ ਪੈਸੇ।
ਟਾਇਰਾਂ ਦੀ ਕੀ ਕੰਡੀਸ਼ਨ ਆ ਬਈ? ਚਾਲੀ ਪੰਤਾਲੀ ਟਾਇਰ ਹੈਗੇ ਨੇ ਆ, ਪਲਾਸਟਿਕ ਦੇ ਵੇਟ ਲੱਗੇ ਹੋਏ ਨੇ, ਪਲਾਸਟਿਕ ਦੇ ਵੇਟ ਲੱਗੇ ਹੋਏ ਨੇ।
ਹਾਂਜੀ ਹਾਂਜੀ, ਬ੍ਰੇਕ ਪਲਾ। ਹਾਂ ਹਾਂ,
ਤੇ ਇਹਦਾ ਰੇਟ ਕੀ ਆ ਬਈ ਫਿਰ?
ਰੇਟ ਇਹਦੀ ਡਿਮਾਂਡ ਦੋ ਲੱਖ ਪੈਂਹਠ ਹਜ਼ਾਰ ਆ।
ਦੋ ਲੱਖ ਪੈਂਹਠ ਹਜ਼ਾਰ।
ਹਾਂਜੀ,
ਡਿਸਕਾਊਂਟ ਕਿੰਨਾ ਕਰੇਗਾ?
ਦੋ ਲੱਖ ਤੇ ਚਾਲੀ ਹਜ਼ਾਰ ਰੁਪਏ ਦਾ ਦੇ ਦਾਂਗੇ।
ਲੋ ਵੀ ਸੱਜਣੋ, ਬਾਈ ਨੇ ਆਪ ਹੀ ਕਰਤਾ, ਮੈਨੂੰ ਬੋਲਣ ਹੀ ਨਹੀਂ ਦਿੱਤਾ। ਠੀਕ ਆ। ਤੇ ਜਿਹੜਾ ਇੱਧਰ ਖੜਾ ਹੈਗਾ ਛੱਤੀ ਤੀਹ,
ਇਹ ਛੱਤੀ ਤੀਹ ਹੈ ਜੀ, ਦੋ ਹਜ਼ਾਰ ਦਸ ਮਾਡਲ ਦੇ ਵਿੱਚ ਆ, ਨੌ ਦੇ ਲਾਸਟ ਦਾ, ਦਸ, ਹਾਂ ਦਸ ਦੇ ਸ਼ੁਰੂ ਦਾ।
ਨੌ ਦੇ ਲਾਸਟ।
ਤੇ ਪੀ ਵੀ ਪੈਂਹਠ ਨੰਬਰ ਆ ਮੋਹਾਲੀ ਦਾ ਇਹਦਾ।
ਟਾਇਰਾਂ ਦੀ ਕੰਡੀਸ਼ਨ, ਟਾਇਰਾਂ ਦੀ ਕੀ ਕੰਡੀਸ਼ਨ ਆ ਬਾਈ?
ਟਾਇਰ ਹੈਗੇ ਅੱਧੇ ਇਹਦੇ।
ਅੱਧੇ ਵਾਂਗੂ ਹੈਗੇ ਨੇ।
ਹਾਂ ਹਾਂ ਹਾਂ, ਪਲੱਸ ਵਾਲਾ ਪਚਵੰਜਾ ਐਚ ਪੀ ਦੇ ਵਿੱਚ ਆ, ਟੂ ਸਪੀਡ ਦੇ ਵਿੱਚ।
ਇਹਦੇ ਵੀ ਪਲਾਸਟਿਕ ਦੇ ਵੇਟ ਲੱਗੇ ਹੋਏ ਨੇ। ਅੱਛਾ, ਟੂ ਸਪੀਡ ਆ, ਪਚਵੰਜਾ ਐਚ ਪੀ ਵਾਲਾ ਤੇ ਪਲੱਸ ਵਾਲਾ ਹੈਗਾ।
ਹਾਂਜੀ,
ਠੀਕ ਆ। ਆ ਕੰਡੀਸ਼ਨ ਪੱਖੋਂ ਇਹ ਸਾਰਾ
ਇਹ ਸਾਰਾ ਓਰੀਜਨਲ ਹੀ ਆ।
ਸਾਰਾ ਓਰੀਜਨਲ ਹੀ ਆ।
ਹਾਂਜੀ ਹਾਂਜੀ,
ਇਹਦਾ ਕੀ ਰੇਟ ਆ ਬਾਈ ਫਿਰ?
ਇਹ ਜੇ ਤਾਂ ਆਪਾਂ ਹੈ ਤਾਂ ਇਹ ਇਹਦੀ ਆਰ ਸੀ ਗੁੰਮ ਹੋਈ ਵੀ ਆ ਟਰੈਕਟਰ ਦੀ, ਨੰਬਰ ਇਹ ਪੰਜਾਬ ਆ।
ਨੰਬਰ ਪੰਜਾਬ ਦਾ।
ਹਾਂ ਹਾਂ, ਲਿਖ ਕੇ ਆਪਾਂ ਦੇ ਦਾਂਗੇ ਟਰੈਕਟਰ ਦੀ ਆਪਣੀ ਗਾਰੰਟੀ ਆ ਚੋਰੀ ਚੱਪੇ ਦੀ।
ਠੀਕ ਆ ਵੀਰੇ।
ਜੇ ਆਪਾਂ ਪੰਜਾਬ ਨੰਬਰ ਲੈਣਾ ਹੋਵੇ ਤਿੰਨ ਪਝੱਤਰ ਅੱਸੀ ਦਾ ਇਹ ਟਰੈਕਟਰ, ਇਹ ਆਪਾਂ ਲਾਸਟ ਲੈਣ ਦੇਣ ਤਿੰਨ ਲੱਖ ਤੇ ਪੰਦਰਾਂ ਹਜ਼ਾਰ ਰੁਪਏ ਦਾ ਦੇ ਦਾਂਗੇ,
ਹਾਂ, ਉਹਦੇ ਵਿੱਚੋਂ ਵੀ ਮਾਨਤਾਨ ਹੋ ਜੂ।
ਕਰ ਦਾਂਗੇ ਥੋੜ੍ਹਾ ਬਹੁਤਾ।
ਲਓ ਵੀ ਸੱਜਣੋ, ਤਿੰਨ ਲੱਖ ਪੰਦਰਾਂ ਹਜ਼ਾਰ ਦੇ ਵਿੱਚੋਂ ਵੀ ਮਾਨਤਾਨ ਹੋ ਜੂ। ਤੇ ਇੱਧਰ ਖੜਾ ਜਿਹੜਾ ਪਲੱਸ ਵਾਲਾ ਛੱਤੀ ਤੀਹ, ਮੂਹਰਲੇ ਟਾਇਰ ਤਾਂ ਨਵੇਂ ਨੇ, ਪਿਛਲੇ ਵੀ ਨਵੇਂ ਨੇ।
ਹਾਂ ਹਾਂ, ਇਹਦੇ ਚਾਰੇ ਟਾਇਰ ਨਵੇਂ ਨੇ। ਇਹ ਪੀ ਬੀ ਜ਼ੀਰੋ ਤਿੰਨ ਬਠਿੰਡਾ ਨੰਬਰ ਆ, ਥ੍ਰੀ ਸਪੀਡ ਦੇ ਵਿੱਚ ਆ, ਪਲੱਸ ਪਚਵੰਜਾ ਐਚ ਪੀ, ਬਿਨਾਂ ਟਰਬੋ ਤੋਂ ਪਲੱਸ ਵਾਲਾ, ਗਿਆਰਾਂ ਮਾਡਲ ਆ, ਅਠਾਈ ਤੱਕ ਪਾਸਿੰਗ ਆ, ਨਾਮ ਵੀ ਹੋ ਜਾਊਗਾ।
ਬਸ ਗਿਆਰਾਂ ਮਾਡਲ ਆ। ਅੱਛਾ, ਅਠਾਈ ਤੱਕ ਪਾਸਿੰਗ ਆ, ਨਾ ਵੀ ਹੋ ਜੂਗਾ।
ਹਾਂ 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 ਹਾਂ, ਚੌਕੜਾ ਨਵਾਂ।
ਨੰਬਰ ਵੀ ਸੋਹਣਾ ਹੈਗਾ ਛੇ ਸੌ ਸਤਾਹਠ। ਤੇ ਜੂਜੀ ਗੇਅਰ ਆ ਬਈ ਇਹ, ਜੂਜੀ ਗੇਅਰ ਆ, ਥ੍ਰੀ ਸਪੀਡ ਹੈ,
ਹਾਂ ਹਾਂ, ਥ੍ਰੀ ਸਪੀਡ ਆ, ਸਰਵਿਸ ਟਰੈਕਟਰ ਦੀ ਹੋਈ ਵੀ ਆ, ਜਮਾ ਨਵਾਂ ਤੇਲ।
ਜਮਾ ਨਵਾਂ ਟਾਇਰ ਬਾਈ। ਆ ਚੈੱਕ ਕਰਾਈ ਮਾਰ ਮੂਹਰਲੇ ਟਾਇਰਾਂ ਦੇ ਅਪੋਲੋ।
ਹੂੰ,
ਇਹਦਾ ਰੇਟ ਕੀ ਆ ਬਾਈ?
ਇਹਦੀ ਡਿਮਾਂਡ ਚਾਰ ਪਝੱਤਰ ਆ, ਲਾਸਟ ਲੈਣ ਦੇਣ ਸਾਢੇ ਚਾਰ ਦਾ ਦੇ ਦਾਂਗੇ ਆਪਾਂ।
ਸਾਢੇ ਚਾਰ ਦਾ। ਤੇ ਜਿਹੜਾ ਇੱਧਰ ਖੜਾ ਸਪੈਸ਼ਲ ਐਡੀਸ਼ਨ
ਇਹ ਸਪੈਸ਼ਲ ਐਡੀਸ਼ਨ ਆ, ਦੋ ਹਜ਼ਾਰ ਵੀਹ ਮਾਡਲ ਆ, ਪਟਿਆਲਾ ਨੰਬਰ ਆ।
ਦੋ ਹਜ਼ਾਰ, ਚੱਲਿਆ ਕਿੰਨਾ ਹੋਇਆ ਬਾਈ ਇਹ?
ਚੱਲਿਆ ਹੋਊ ਤਕਰੀਬਨ ਇਹ ਗਿਆਰਾਂ ਸੌ ਘੰਟਾ,
ਗਿਆਰਾਂ ਸੌ ਘੰਟਾ ਚੱਲਿਆ ਹੋਊਗਾ। ਟਾਇਰਾਂ ਦੀ ਕੰਡੀਸ਼ਨ ਹੈਗੀ ਆ ਅੱਸੀ ਪਚਾਸੀ ਪੈਸੇ।
ਅੱਸੀ ਪਚਾਸੀ ਪੈਸੇ। ਹਾਂ, ਨਾਲ ਦੇ ਟਾਇਰ ਆ।
ਤੇ ਕਨੋਪੀ ਨਾਲ ਦੇ ਟਾਇਰਾਂ, ਕਨੋਪੀ ਵਗੈਰਾ ਲੱਗੀ ਹੋਈ ਆ।
ਹਾਂ ਹਾਂ, ਸਾਰਾ ਟਰੈਕਟਰ ਓਰੀਜਨਲ ਆ।
ਸਾਰਾ ਟਰੈਕਟਰ ਓਰੀਜਨਲ ਆ, ਥ੍ਰੀ ਸਪੀਡ ਆ, ਜੂਜੀ ਗੇਅਰ ਹੈ।
ਹਾਂ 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 ਹਾਂ,
ਰੇਟ ਕੀ ਆ ਬਾਈ ਇਹਦਾ?
ਰੇਟ ਇਹਦਾ ਸੱਤ ਲੱਖ ਸੱਠ ਹਜ਼ਾਰ ਰੁਪਈਆ।
ਸੱਤ ਲੱਖ ਸੱਠ ਹਜ਼ਾਰ।
ਵੀਹ ਮਾਡਲ ਦਾ।
ਖਿੱਚ ਤੂ ਕੇ ਕਿੰਨਾ ਹੋ ਜੂ ਲਾਸਟ?
ਤੀਹ ਦਾ ਦੇ ਦਾਂਗੇ।
ਸੱਤ ਤੀਹ ਦਾ।
ਹਾਂ।
ਲਓ ਵੀ ਸੱਜਣੋ, ਤੀਹ ਹਜ਼ਾਰ ਡਿਸਕਾਊਂਟ ਕਰਤਾ। ਤੇ ਚੁਰੰਜਾ ਜ਼ੀਰੋ ਪੰਜ ਫੋਰ ਬਾਈ ਫੋਰ।
ਇਹ ਦੋ ਹਜ਼ਾਰ ਵੀਹ ਮਾਡਲ ਆ, ਫੋਰ ਵੀਲ ਦੇ ਵਿੱਚ ਆ, ਮਗਰਲੇ ਟਾਇਰ ਨਾਲ ਦੇ ਆ, ਪਚਾਸੀ ਪੈਸੇ ਮੂਹਰਲੇ ਬਦਲ- ਬਦਲੇ ਵੇ ਆ, ਵੱਧ ਘੱਟ ਘਸ ਜਾਂਦੇ ਆ ਫੋਰ ਬਾਈ ਫੋਰ।
ਹਾਂ।
ਮੈਕੋ ਪੰਪ ਦੇ ਵਿੱਚ ਆ।
ਮੈਕੋ।
ਟੌਪ ਮਾਡਲ ਆ, ਕੂਲਰ ਸਵਿਫਟ ਵੀ ਚੌਦਾਂ, ਗੇਅਰ ਪ੍ਰੋ।
ਗੇਅਰ ਪ੍ਰੋ ਆ।
ਹਾਂ।
ਆ ਸਟੀਅਰਿੰਗ ਵੀ ਐਡਜਸਟੇਬਲ ਹੈ ਇਹਦਾ।
ਸਟੀਅਰਿੰਗ ਐਡਜਸਟੇਬਲ ਆ, ਡਬਲ ਡਿਸਟ੍ਰੀਬਿਊਟਰ ਆ।
ਡਬਲ ਡਿਸਟ੍ਰੀਬਿਊਟਰ ਹੈ।
ਹਾਂ, ਡਬਲ ਪੀਟੀਓ।
ਡਬਲ ਪੀਟੀਓ ਆ।
ਸਾਰਾ ਟਰੈਕਟਰ ਓਰੀਜਨਲ ਆ।
ਸਾਰਾ ਟਰੈਕਟਰ ਓਰੀਜਨਲ ਹੈ।
ਸਾਰੀ ਐਕਸੈਸਰੀ ਨਾਲ ਆ, ਡੰਡਾ, ਡਰਾਬਰ, ਹੁੱਕ, ਗੋਲਾ, ਕਨੋਪੀ।
ਰੇਟ ਕੀ ਹੈ ਬਾਈ ਫਿਰ ਇਹਦਾ?
ਰੇਟ ਇਹਦਾ ਆਪਾਂ ਦੇ ਦਾਂਗੇ, ਇਹਦੇ ਸਾਢੇ ਦਸ ਡਿਮਾਂਡ ਆ।
ਸਾਢੇ ਦਸ।
ਹਾਂ, ਦਸ ਲੱਖ ਤੇ ਵੀਹ ਹਜ਼ਾਰ ਰੁਪਏ ਦਾ ਦੇ ਦਾਂਗੇ।
ਦਸ ਲੱਖ ਤੇ ਵੀਹ ਹਜ਼ਾਰ ਰੁਪਏ ਦਾ।
ਹਾਂਜੀ।
ਤੇ ਜਿਹੜਾ ਇੱਧਰ ਖੜਾ ਚੁਰੰਜਾ ਜ਼ੀਰੋ ਪੰਜ?
ਇਹ ਦੋ ਹਜ਼ਾਰ ਇੱਕੀ ਮਾਡਲ ਆ।
ਦੋ ਹਜ਼ਾਰ ਇੱਕੀ ਮਾਡਲ ਹੈ।
ਹਾਂਜੀ।
ਤੇ ਸਾਰਾ ਸੀਲਡ ਆ, ਰੇਸ ਵਾਲੀ ਸੀਲ ਵਗੈਰਾ ਹਜੇ ਉਵੇਂ ਲੱਗੀ।
ਹਾਂ, ਸਾਰਾ ਸੀਲਡ ਆ, ਮਗਰਲੇ ਟਾਇਰ ਨਾਲ ਦੇ ਆ ਟਰੈਕਟਰ ਦੇ।
ਮਗਰਲੇ ਟਾਇਰ ਨਾਲ ਦੇ, ਮੂਹਰਲੇ ਜਮਾ ਨਵੇਂ।
ਹਾਂ, ਮੂਹਰਲੇ ਜਮਾ ਨਵੇਂ ਨੇ, ਕਨੋਪੀ ਲੱਗੀ ਆ, ਇੱਕੀ ਮਾਡਲ ਆ, ਗੇਅਰ ਪ੍ਰੋ ਆ, ਇਹ ਵੀ ਡਬਲ ਡਿਸਟ੍ਰੀਬਿਊਟਰ ਆ, ਸਟੀਅਰਿੰਗ ਐਡਜਸਟੇਬਲ ਆ, ਡਬਲ ਪੀਟੀਓ।
ਡਬਲ ਪੀਟੀਓ ਆ। ਆ ਲਫਾਫੇ ਲਫੂਫੇ ਸੀਟਾਂ ਤੇ ਹਜੇ ਉਵੇਂ ਉਵੇਂ ਪਏ ਨੇ।
ਉਵੇਂ ਹੀ ਪਏ ਨੇ। ਹਾਂਜੀ।
ਰੇਟ ਕੀ ਆ ਬਾਈ ਫਿਰ ਇਹਦਾ?
ਰੇਟ ਇਹਦੇ ਅੱਠ ਲੱਖ ਪੱਚੀ ਹਜ਼ਾਰ।
ਅੱਠ ਲੱਖ ਪੱਚੀ ਹਜ਼ਾਰ, ਅੱਠ ਲੱਖ ਦਾ ਬਣ ਜੂ?
ਦੇ ਦਾਂਗੇ।
ਲਓ ਵੀ ਸੱਜਣੋ, ਅੱਠ ਲੱਖ ਦਾ ਬਣ ਜੂ। ਤੇ ਆ ਜਿਹੜਾ ਤਰਵੰਜਾ ਦਸ ਖੜਾ ਹੈਗਾ?
ਇਹ ਬਾਈ ਮਾਡਲ ਆ।
ਬਾਈ ਮਾਡਲ ਹੈ।
ਸਭ ਤੋਂ ਪਹਿਲੀ ਗੱਲ, ਬਿਨਾ ਸੀਆਰਡੀ ਵਾਲਾ, ਲਾਸਟ ਪੀਸ ਹੀ ਆ, ਇਹ ਮਿਲਦੇ ਹੀ ਨਹੀਂ ਟਰੈਕਟਰ।
ਅੱਛਾ, ਲਾਸਟ ਪੀਸ ਆ।
ਹਾਂ, ਚੁਰੰਜਾ ਦਸ ਦੇ ਹਿੱਸੇ ਵਾਲਾ, ਮੋਟੇ ਹਿੱਸੇ ਵਾਲਾ, ਤੀਹ ਪੈਂਤੀ ਹਜ਼ਾਰ ਰੁਪਏ ਐਕਸਟਰਾ ਦੇਣਾ ਪੈਂਦਾ।
ਚੁਰੰਜਾ ਦਸ ਦੇ ਹਿੱਸੇ ਵਾਲਾ।
ਹੂੰ ਹੂੰ ਹਾਂ ਹਾਂ ਮੈਕੋ ਪੰਪ ਆ।
ਟਰੈਕਟਰ ਸਾਰਾ ਸੀਲਡ ਹੈ। ਮੈਕੋ ਪੰਪ ਹੈ।
ਹਾਂ, ਟੌਪ ਮਾਡਲ ਆ ਜਮਾ।
ਜਮਾ ਟੌਪ ਮਾਡਲ ਆ।
ਹਾਂ।
ਚੱਲਿਆ ਕਿੰਨਾ ਕੁ ਹੋਊ ਇਹ?
ਇਹ ਨੌ ਸੌ ਤੋਂ ਘੰਟਾ ਚੱਲਿਆ।
ਨੌ ਸੌ ਘੰਟਾ ਚੱਲਿਆ ਹੋਇਆ। ਰੇਟ ਕੀ ਹੈ ਬਾਈ ਫਿਰ ਇਹਦਾ?
ਰੇਟ ਇਹਦਾ ਅੱਠ ਲੱਖ ਪੈਂਹਠ ਹਜ਼ਾਰ ਰੁਪਏ।
ਅੱਠ ਲੱਖ ਪੈਂਹਠ ਹਜ਼ਾਰ ਰੁਪਿਆ। ਮੌਕੇ ਤੇ?
ਇਹ ਸਾਢੇ ਅੱਠ ਦਾ ਦੇ ਦਾਂਗੇ।
ਸਾਢੇ ਅੱਠ ਲੱਖ ਦਾ। ਤੇ ਜਿਹੜਾ ਖੜਾ ਛੋਟਾ ਬਵੰਜਾ ਜ਼ੀਰੋ ਚਾਰ?
ਇਹ ਬਵੰਜਾ ਜ਼ੀਰੋ ਚਾਰ ਦੀਆਂ ਤੁਸੀਂ ਹੋਰ ਵੀ ਵੀਡੀਓ ਪਾਈਆਂ, ਲੋਕ ਤਿੰਨ ਅੱਸੀ, ਕੋਈ ਤਿੰਨ ਨੱਬੇ ਮੰਗਦੇ ਆ, ਆਪਾਂ ਇਹ ਦੋ ਲੱਖ ਤੇ ਪਚਾਨਵੇਂ ਹਜ਼ਾਰ ਰੁਪਏ ਦਾ ਦੇ ਦਾਂਗੇ। ਗਿਆਰਾਂ ਮਾਡਲ ਆ, ਨੰਬਰ ਬਾਹਰਲਾ।
ਧਮਾਕਾ ਕਰੇਗਾ। ਬਾਹਰਲਾ ਨੰਬਰ ਹੈ।
ਹਾਂ, ਤਾਂ ਕਰਕੇ ਵੈਸਟ ਬੰਗਾਲ ਨੰਬਰ।
ਵੈਸਟ ਬੰਗਾਲ ਦਾ। ਟਾਇਰਾਂ ਦੀ ਕੰਡੀਸ਼ਨ ਤਾਂ ਅੱਧਿਆਂ ਤੋਂ ਵੀ ਘੱਟ ਆ ਥੋੜੀ ਜਿਹੀ, ਹਨਾ?
ਮੂਹਰਲੇ ਨਵੇਂ ਨੇ।
ਮੂਹਰਲੇ ਨਵੇਂ ਨੇ।
ਇੰਜਨ ਗੇਅਰ ਦਾ ਜਮਾ ਰੁਪਈਏ ਦਾ ਰੁਪਈਆ।
ਇੰਜਨ ਗੇਅਰ ਦਾ ਪੂਰਾ ਓਕੇ ਆ।
ਹਾਂ।
ਡਬਲ ਪੀਟੀਓ।
ਡਬਲ ਪੀਟੀਓ।
ਗਿਆਰਾਂ ਮਾਡਲ।
ਗਿਆਰਾਂ ਮਾਡਲ।
ਹਾਂ, ਤੇ ਲੱਖ ਦੋ ਲੱਖ ਤੇ ਪਚਾਨਵੇਂ ਹਜ਼ਾਰ ਰੁਪਏ ਦਾ ਦੇ ਦਾਂਗੇ, ਗਿਆਰਾਂ ਮਾਡਲ, ਕੋਈ ਵੀਰ ਮਰਜ਼ੀ ਦੇ ਨਹੀਂ ਸਕਦਾ।
ਰੇਟ ਇੱਕ ਵਾਰੀ ਫਿਰ ਦੁਬਾਰੇ ਦੱਸ। ਡਿਸਕਾਊਂਟ ਇਹ ਚੋਂ?
ਕੋਈ ਨਾ, ਪੰਜ ਚਾਰ ਹਜ਼ਾਰ ਹੋਰ ਵੀ ਕਰ ਦਾਂਗੇ।
ਚਲੋ, ਪੰਜ ਚਾਰ ਹਜ਼ਾਰ ਹੋਰ ਵੀ ਕਰ ਦੂ। ਤੇ ਜਿਹੜਾ ਆ ਖੜਾ ਹੈਗਾ ਕਾਲੇ ਢਿੱਡ ਵਾਲਾ ਤਰਵੰਜਾ ਦਸ?
ਤਰਵੰਜਾ ਦਸ ਆ, ਸ਼ੋ ਬਾਡੀ ਸਾਰੀ ਓਰੀਜਨਲ ਆ।
ਸੋ ਬਾਡੀ ਸਾਰੀ।
ਪੈਂਹਠ ਸੌ ਘੰਟਾ ਚੱਲਿਆ, ਪੀਬੀ ਪੰਦਰਾਂ ਅਬੋਹਰ ਦਾ ਨੰਬਰ ਆ, ਚਿੱਪ ਵਾਲੀ ਆਰਸੀ ਆ।
ਚਿੱਪ ਵਾਲੀ ਆਰਸੀ, ਮੂਰਲੇ ਟਾਇਰਾਂ ਦੀ ਤਾਂ ਟਾਇਰਾਂ ਦੀ ਕੰਡੀਸ਼ਨ ਤਾਂ ਚਲੋ ਥੋੜੀ ਘੱਟ ਹੀ ਆ, ਹਨਾ?
ਮੈਕੋ ਪੰਪ ਆ। ਹਾਂ, ਹੈਗੇ ਆ ਚਾਲੀ ਪੰਤਾਲੀ।
ਅੱਧਿਆਂ ਤੋਂ ਹਾਂ, ਅੱਧਿਆਂ ਤੇ ਲਵੇ ਲਾਉਣੇ ਆ। ਟਰੈਕਟਰ ਸਾਰਾ ਸੀਲਡ ਆ, ਰੇਸ ਵਾਲੀ ਸੀਲ ਸੂਲ ਹਜੇ ਉਵੇਂ ਰੇਟ ਕੀ ਆ ਬਈ ਇਹਦਾ?
ਉਵੇਂ ਹੀ ਪਈ ਆ, ਹਾਂ।
ਡਿਮਾਂਡ ਇਹਦੀ ਸਵਾ ਚਾਰ ਆ, ਤਿੰਨ ਲੱਖ ਤੇ ਪਚਾਨਵੇਂ ਹਜ਼ਾਰ ਰੁਪਏ ਦਾ ਟਰੈਕਟਰ ਲੈਣ ਦੇਣ ਦੇ ਦਾਂਗੇ।
ਚੱਲ ਤੈਨੂੰ ਨੱਬੇ ਦਾ ਹੀ ਦੇ ਦੀ।
ਦੇ ਦਾਂਗੇ।
ਤੇ ਜਿਹੜਾ ਇੱਧਰ ਖੜਾ ਹੈਗਾ ਇਹ ਕਿਹੜਾ?
ਇਹ ਦੇਖੋ, ਇਹ ਜਿਵੇਂ ਆਪਾਂ ਪਿਛਲੀ ਵੀਡੀਓ ਪਾਈ ਸੀ ਡਿਊਜ਼ ਫਾਰਮ, ਇਹ ਉਦੋਂ ਪਹਿਲਾਂ ਉਹਦਾ ਨਾਂ ਹੁੰਦਾ ਸੀ ਸਾਹਮਣੇ, ਸਾਹਮਣੇ ਤੋਂ ਡਿਊਜ਼ ਫਾਰਮ ਬਣਿਆ।
ਡਿਊਜ਼ ਫਾਰ, ਸਾਹਮਣੇ। ਅੱਛਾ, ਸਾਹਮਣੇ ਤੋਂ ਡਿਊਜ਼ ਫਾਰ ਬਣਿਆ ਹੈਗਾ।
ਹਾਂ ਹਾਂ।
ਕਿੰਨਾ ਮਾਡਲ ਆ ਬਈ ਇਹ?
ਇਹ ਚਾਰ ਮਾਡਲ ਆ ਬਈ।
ਦੋ ਹਜ਼ਾਰ ਚਾਰ ਮਾਡਲ ਆ।
ਹਾਂ, ਡਬਲ ਕਲੱਚ ਦੇ ਵਿੱਚ ਆ, ਪਾਵਰ ਸਟੀਅਰਿੰਗ ਦੇ ਵਿੱਚ ਆ।
ਡਬਲ ਕਲੱਚ, ਅੱਛਾ, ਸੱਠ ਐਚ ਪੀ ਆ, ਸੋਲਾਂ ਦੇ ਟਾਇਰਾਂ ਵਾਲਾ,
ਸੋਲਾਂ ਟਾਇਰਾਂ ਨਾਲ ਸੱਠ ਐਚ ਪੀ।
ਹਾਂ, ਛੇ ਸੌ ਤਿੰਨ।
ਛੇ ਸੌ ਤਿੰਨ
ਹਾਂ, ਮੂਹਰਲੇ ਟਾਇਰ ਨਵੇਂ ਆ, ਮਗਰਲੇ ਅੱਧਿਆਂ ਵਰਗੇ ਆ।
ਮੂਹਰਲੇ। ਇਹ ਟੂ ਸਪੀਡ ਹੈ ਕਿ ਥ੍ਰੀ ਸਪੀਡ ਹੈ?
ਇਹ ਟੂ ਹੀ ਹੁੰਦਾ ਜੀ।
ਟੂ ਸਪੀਡ ਹੁੰਦਾ ਹੈਗਾ।
ਹਾਂ ਹਾਂ, ਆ ਰੇਸ ਦੇਖੋ ਇਹਦੀ, ਆਏ ਆ ਕਿਸੇ ਟਰੈਕਟਰ ਦੇ ਗੇਅਰ ਵਰਗੀ ਰੇਸ ਆ ਇਹ ਰੇਸ।
ਲੈ ਗੇਅਰ ਵਰਗੀ ਰੇਸ। ਇਹਦਾ ਰੇਟ ਕੀ ਹੈ ਬਾਈ ਫਿਰ?
ਇਹਦਾ ਮੰਗਦੇ ਦੋ ਲੱਖ ਪੈਂਤੀ ਹਜ਼ਾਰ ਰੁਪਈਆ ਤੇ ਦੋ ਲੱਖ ਤੇ ਦਸ ਹਜ਼ਾਰ ਰੁਪਏ ਦਾ ਲੈਣ ਦੇਣ ਦੇ ਦਾਂਗੇ,
ਹਾਂ, ਫਿਰ ਦਸ ਹਜ਼ਾਰ ਹੀ ਕਿਉਂ ਰੱਖਿਆ ਉੱਪਰ, ਉਹ ਵੀ ਸਾਡੀ ਦੇ।
ਛੱਡ ਦਾਂਗੇ।
ਲਓ ਵੀ ਸੱਜਣੋ, ਪੂਰੇ ਦੋ ਲੱਖ ਚ ਬ- ਹਾਂ,
ਬਸ ਇਹ ਤੋਂ ਬਾਅਦ ਨਾ ਘਟਾਵੇ ਪਰ ਬੰਦਾ ਜਮਾ ਲਾਸਟ ਆ।
ਮੂਹਰੇ ਟਾਇਰ ਨਵੇਂ ਜਮਾ ਬਾਹਰ
ਮੂਰਲੇ ਟਾਇਰ ਜਮਾ ਨਵੇਂ ਨੇ ਸੀਏਟ ਦੇ ਚ।
ਪਾਵਰ ਸਟੀਅਰਿੰਗ ਆ, ਸੱਠ ਐਚ ਪੀ ਜਾਂ ਇੰਨੇ ਪੈਸਿਆਂ 'ਚ ਕੋਈ ਟਰੈਕਟਰ ਨਹੀਂ ਮਿਲਦਾ।
ਹਾਂ, ਇੰਨੇ ਪੈਸੇ ਚ ਕੋਈ ਨਹੀਂ ਦਿੰਦਾ, ਪੂਰੇ ਦੋ ਲੱਖ ਚ ਦੇ ਦੀ ਫਿਰ।
ਹੂੰ ਦੇ ਦਾਂ।
ਤੇ ਜਿਹੜਾ ਫਾਰਮ ਟਰੈਕ ਸੱਠ ਖੜਾ ਡੀ ਐਕਸ, ਇਹ ਕਿੰਨਾ ਮਾਡਲ?
ਇਹ ਦੋ ਹਜ਼ਾਰ ਤਿੰਨ ਮਾਡਲ ਆ। ਇਹ ਜਿਵੇਂ ਛੱਤੀ ਤੀਹ ਆਉਂਦਾ ਸਪੈਸ਼ਲ ਐਡੀਸ਼ਨ 'ਚ, ਉਵੇਂ ਸਣੀ ਆਉਂਦਾ ਸੀ ਲਿਮਟਿਡ ਐਡੀਸ਼ਨ 'ਚ।
ਅੱਛਾ, ਸਣੀ ਲਿਮਟਿਡ ਐਡੀਸ਼ਨ,
ਹਾਂ, ਇਹ
ਗੇਅਰਾਂ 'ਚ ਪੀਟੀਓ ਆ, ਰਿਵਰਸ ਪੀਟੀਓ ਆ, ਡਿਸਟ੍ਰੀਬਿਊਟਰ ਇਹਨਾਂ ਦੇ ਇਹਨਾਂ
ਡਬਲ ਡਿਸਟ੍ਰੀਬਿਊਟਰ ਓਰੀਜਨਲ ਕੰਪਨੀ ਦਾ ਦੋ ਹਜ਼ਾਰ ਤਿੰਨ 'ਚ, ਉਹ ਦੇਖ ਸਕਦਾ।
ਦੋ ਡਬਲ ਡਿਸਟ੍ਰੀਬਿਊਟਰ ਦੋ ਹਜ਼ਾਰ ਤਿੰਨ ਦੇ ਵਿੱਚ।
ਚੌਦਾਂ ਟਾਇਰ ਆਏ ਵੀ ਇਹਨਾਂ ਦੇ।
ਹਾਂ,
ਅੱਛਾ,
ਡਿਸਟ੍ਰੀਬਿਊਟਰ ਗੇਅਰਾਂ 'ਚ ਪੀਟੀਓ,
ਗੇਅਰਾਂ ਚ ਪੀਟੀਓ, ਮਤਲਬ
ਗੇਅਰਾਂ 'ਚ ਪੀਟੀਓ।
ਉਹ ਸਟicker ਲੱਗਿਆ ਮੇਰੇ ਯਾਰ ਦੇ ਉਧਰ ਦਿਖਾ ਦੋ ਮਾੜਾ।
ਉਧਰ ਕਿਸੇ ਉਹ ਮੂਹਰੇ ਲੱਗਿਆ ਹੋਇਆ ਬਈ
ਇਹ ਵੀ ਟਰੈਕਟਰ ਚਲਾਈ ਚਲੂਈ ਦਾ ਜਮਾਂ ਨਵਿਆਂ ਵਰਗਾ ਟਰੈਕਟਰ ਖੜਾ ਹੀ ਦੱਸੀ ਜਾਂਦਾ।
ਜਮਾ ਨਵਾਂ ਮੇਰੇ ਦੂਜੇ ਮਾਲਕ ਦਾ, ਪੀਬੀ ਪੱਚੀ ਨੰਬਰ ਜਗਰਾਵਾਂ।
ਜਗਰਾਵਾਂ।
ਜਗਰਾਵਾਂ ਦਾ ਨੰਬਰ ਆ, ਲੋਕਲ ਪੰਜਾਬ।
ਰੇਟ ਕੀ ਆ ਫਿਰ ਇਹਦਾ ਬਈ
ਰੇਟ ਇਹਦਾ ਆਪਾਂ ਮੰਗ ਲੈਂਦੇ ਹਾਂ ਦੋ ਲੱਖ ਤੇ ਪੈਂਤੀ ਹਜ਼ਾਰ ਰੁਪਈਆ, ਦੋ ਲੱਖ ਦਸ ਹਜ਼ਾਰ ਰੁਪਏ ਦਾ ਇਹ ਦੇ ਦਾਂਗੇ,
ਮੌਕੇ ਤੇ? ਫਿਰ ਇਹਦਾ ਵੀ ਦਸ ਹਜ਼ਾਰ ਉੱਪਰਲਾ ਡਾਈ ਦੇ, ਦੋ ਲੱਖ ਚ ਇਹ ਦੇ ਦੀ।
ਦੇ ਦਾਂਗੇ।
ਚਲੋ ਵੀ ਸੱਜਣੋ, ਭਦੌੜ ਤੋਂ ਤਿੰਨ ਕਿਲੋਮੀਟਰ ਤਲਵੰਡੀ ਬੀਹਲੀ ਦੇ ਵਿੱਚ ਖੜੇ ਆ ਤੇ ਬਾਈ।
ਪੂਰਾ ਚੰਗੀ ਵਾਲਾ ਜੀ, ਚੰਗਾ ਰੇਟ ਆ, ਬਾਹ ਕੇ ਲੈ ਜਾਣ ਬਹੁਤ।
ਅੱਛਾ, ਚੰਗਾ ਟਰੈ- ਟਰੈਕਟਰ ਤੁਹਾਡੇ ਸਾਰੇ ਹੀ ਚੰਗੇ ਨੇ, ਠੀਕ ਹੈ, ਟਰੈਕਟਰ
ਹਾਂ, ਪੂਰਾ ਸਿਰਾ।
ਟਰੈਕਟਰ ਆਪਣੇ ਸਾਰੇ ਹੀ ਚੰਗੇ ਹੁੰਦੇ, ਜਾਇਜ਼ ਰੇਟ ਹੁੰਦੇ ਆ।
ਜਾਇਜ਼ ਰੇਟ ਹੁੰਦੇ ਨੇ। ਤੇ ਬਾਕੀ ਬਾਈ ਹੁਣਾਂ ਦਾ ਨੰਬਰ ਸਕਰੀਨ ਤੇ ਚੱਲੀ ਜਾਂਦਾ, ਤਾਂ ਕਰ ਲਿਓ ਸੰਪਰਕ ਜਿਨ੍ਹਾਂ ਨੇ ਇਹਨਾਂ ਟਰੈਕਟਰਾਂ ਦੇ ਵਿੱਚੋਂ ਕੋਈ ਵੀ ਟਰੈਕਟਰ ਲੈਣਾ ਹੈਗਾ।